ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਜ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਦੀ ਮਿਹਰ ਹੁੰਦੀ ਏ ਕਿਸੇ ਜੀਵ ਤੇ, ਤੇ ਉਹਦਾ ਕਰਮ ਪਲਟਦਾ ਏ, ਉਸ ਵੇਲੇ ਜਿਹੜੀ ਖੇਡ ਬਣਦੀ ਏ ਖਾਲਸਾ ਜੀ, ਉਹ ਸਾਰੇ ਪਿਛਲੇ ਪਾਪਾਂ ਨੂੰ ਧੋ ਕੇ ਰੱਖ ਦਿੰਦੀ ਏ। ਸਤਿਗੁਰ ਕਾ ਜਨਮ ਇਹ ਕਬਰ ਮਿਟਾਏ। ਸੱਚੇ ਪਾਤਸ਼ਾਹ ਮਹਾਰਾਜ ਦੀ ਘਰ ਜਦੋਂ ਜਨਮ ਹੁੰਦਾ ਏ, ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਨਾਲ ਜਦੋਂ ਪ੍ਰੇਮ ਪੈਂਦਾ ਏ ਨਾ, ਉਦੋਂ ਆਵਾਗਮਨ ਖਤਮ ਹੋ ਜਾਂਦਾ ਏ। ਜਿਹੜਾ ਕੋਈ ਸ਼ਰਧਾ ਭਾਵਨਾ ਦੇ ਨਾਲ ਜੁੜ ਜੇ ਇਕਸਾਰ ਖਾਲਸਾ ਜੀ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਝੁਕਣ ਵਾਲੀਆਂ ਸੰਗਤਾਂ, ਜਿਨ੍ਹਾਂ ਨੂੰ ਸੁੱਖ ਪ੍ਰਾਪਤ ਹੁੰਦਾ ਏ ਗੁਰਬਾਣੀ ਪੜ੍ਹਿਆ, ਜਾਪ ਕਰਿਆ। ਸੋ ਖਾਲਸਾ ਜੀ, ਹਮੇਸ਼ਾ ਹੀ ਮਨ 'ਚ ਇਹ ਚੀਜ਼ ਵਸਾ ਕੇ ਰੱਖੋ ਕਿ ਅੰਮ੍ਰਿਤ ਵੇਲੇ ਦੀ ਜਿਹੜੀ ਸੰਭਾਲ ਕਰਨੀ ਏ, ਬਾਣੀ ਦਾ ਜਾਪ ਕਰਨਾ ਏ, ਉਹਦੇ ਤੋਂ ਬਿਨਾਂ ਸਾਨੂੰ ਸੁੱਖ ਪ੍ਰਾਪਤ ਨਹੀਂ ਹੋ ਸਕਦਾ। ਨਾਮ ਜਪਣ ਤੋਂ ਬਿਨਾਂ ਕਦੇ ਸੁੱਖ ਪ੍ਰਾਪਤ ਹੋ ਹੀ ਨਹੀਂ ਸਕਦਾ ਖਾਲਸਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਖਾਲਸਾ ਜੀ ਕੋਈ ਸੁੱਖ ਮੰਗ ਰਿਹਾ ਏ ਤੇ ਕੋਈ ਨਾਮ ਬਾਣੀ ਦਾ ਅਭਿਆਸ ਮੰਗ ਰਿਹਾ ਏ। ਸਭ ਵੱਖੋ ਵੱਖਰੀਆਂ ਇੱਛਾਵਾਂ ਲੈ ਕੇ ਮਹਾਰਾਜ ਜੀ ਦੇ ਦਰ ਤੇ ਆ ਰਹੇ ਨੇ ਖਾਲਸਾ ਜੀ, ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਸਭਨਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਰਹੀਆਂ ਨੇ। ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਲੱਗ ਰਹੀਆਂ ਰੌਣਕਾਂ, ਦਿਨੋਂ ਦਿਨ ਵੱਧ ਰਹੀ ਸੰਗਤ, ਇਸੇ ਗੱਲ ਦਾ ਪ੍ਰੂਫ ਹੈ ਖਾਲਸਾ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦਰੋਂ ਲੋਕ ਰਾਜੀ ਹੋ ਰਹੇ ਨੇ, ਸੁੱਖ ਮਿਲ ਰਹੇ ਨੇ ਸੰਗਤ ਨੂੰ ਖਾਲਸਾ ਜੀ, ਖੁਸ਼ੀਆਂ ਮਿਲ ਰਹੀਆਂ ਨੇ। ਜਿੱਥੋਂ ਕੁਝ ਮਿਲਦਾ ਏ ਉੱਥੇ ਹੀ ਇਕੱਠ ਹੋਇਆ ਕਰਦੇ ਨੇ ਖਾਲਸਾ ਜੀ, ਤੇ ਦਿਨੋਂ ਦਿਨ ਵੱਧਦੇ ਜਾਂਦੇ ਨੇ। ਸੋ ਤੁਸੀਂ ਵੀ ਦੇਖਿਆ ਹੋਣਾ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਪ੍ਰਚਾਰ ਹੋਣ ਦੇ ਕਰਕੇ, ਸ਼ਹੀਦਾਂ ਸਿੰਘਾਂ ਦੇ ਨਾਮ ਦੀ ਮਹਿਮਾ ਸਰਵਣ ਕਰਕੇ ਸੰਗਤ ਜਿਹੜੀ ਏ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਪਹੁੰਚ ਰਹੀ ਏ। ਕਿਉਂਕਿ ਖਾਲਸਾ ਜੀ ਦੂਰ ਦੂਰ ਤੋਂ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ 'ਚ ਸੰਗਤ ਆ ਰਹੀ ਏ ਆਪਣੇ ਦੁੱਖਾਂ ਦਾ ਨਾਸ਼ ਕਰਵਾਉਣ ਵਾਸਤੇ ਤੇ ਸੁੱਖ ਲੈਣ ਵਾਸਤੇ।
ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਦੀਨ ਦੁਨੀ ਦੇ ਮਾਲਕ, ਸਾਰੀ ਸ੍ਰਿਸ਼ਟੀ ਨੂੰ ਰਚਣ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ। ਖਾਲਸਾ ਜੀ, ਮਹਾਰਾਜ ਦਾ ਨਾਮ ਜਪਿਆ, ਮਹਾਰਾਜ ਦੀ ਬਾਣੀ ਪੜ੍ਹਿਆ, ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਮਹਾਰਾਜ ਦੀ ਰਹਿਮਤ ਹੁੰਦੀ ਏ, ਜ਼ਿੰਦਗੀ ਦੇ ਵਿੱਚ ਸੁੱਖ ਪ੍ਰਾਪਤ ਹੁੰਦੇ ਨੇ, ਮਨ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੁੰਦੀਆਂ ਨੇ, ਰੋਗ ਕਸ਼ਟ ਦੂਰ ਹੁੰਦੇ ਨੇ। ਕਿਉਂਕਿ ਖਾਲਸਾ ਜੀ, ਸਤਿਗੁਰ ਦੀ ਯਾਦ ਜਦੋਂ ਹਿਰਦੇ ਦੇ ਵਿੱਚ ਵਸਦੀ ਏ ਤੇ ਉਥੋਂ ਦੁੱਖਾਂ ਦਾ ਡੇਰਾ ਭੰਨ ਦਿੰਦਾ ਏ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਇਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਏ ਖਾਲਸਾ ਜੀ। ਸੋ ਜੇ ਅੱਜ ਦੇ ਟਾਈਮ ਦੇ ਵਿੱਚ ਜੇ ਆਪਾਂ ਦੁਖੀ ਆ ਤਾਂ ਸਾਨੂੰ ਮਹਾਰਾਜ ਦੀ ਬਾਣੀ ਦਾ ਅਭਿਆਸ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਖਾਲਸਾ ਜੀ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਨਾਲ ਇੰਨਾ ਪ੍ਰੇਮ ਕਰਦੇ ਨੇ। ਜਿਹੜੇ ਸਤਿਗੁਰ ਨੂੰ ਪ੍ਰੇਮ ਕਰਦੇ ਨੇ, ਸਤਿਗੁਰ ਦੀ ਬਾਣੀ ਪੜ੍ਹਦੇ ਨੇ, ਮਹਾਰਾਜ ਦੇ ਨਾਲ ਪ੍ਰੇਮ ਬਣ ਆਉਂਦਾ ਏ ਜਦੋਂ ਆਪਾਂ ਗੁਰਬਾਣੀ ਦੇ ਅਭਿਆਸ ਕਰਦੇ ਆ, ਨਿਤਨੇਮ ਕਰਦੇ ਆ। ਖਾਲਸਾ ਜੀ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਕਹਿਣਾ ਕੀਤਾ ਏ, ਆਪਣੇ ਪੁੱਤਰਾਂ ਤੋਂ ਵੱਧ ਕੇ ਗੁਰਸਿੱਖ ਨੂੰ ਸਲਾਹਿਆ ਏ। ਧੰਨ ਧੰਨ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀ ਦੇ ਮਾਲਕ ਨੇ ਆਪਣੇ ਸਿੱਖਾਂ ਦੇ ਪੈਰਾਂ ਤੱਕ ਚੁੰਮੇ ਨੇ। ਜਦੋਂ ਜੰਗ ਹੁੰਦੀ ਸੀ ਖਾਲਸਾ ਜੀ ਚਮਕੌਰ ਦੀ ਗੜੀ ਦੇ ਵਿੱਚ, ਤਾਂ ਸਤਿਗੁਰ ਸਿੱਖਾਂ ਦੇ ਪੈਰ ਚੁੰਮਦੇ ਨੇ, ਚਰਨ ਸਾਫ਼ ਕਰਦੇ ਨੇ ਤੇ ਇਹ ਵਰ ਬਖਸ਼ਦੇ ਨੇ। ਐਸੇ ਸਤਿਗੁਰ ਨੇ ਜਿਨ੍ਹਾਂ ਦੀ ਬਾਣੀ ਪੜ੍ਹਿਆ ਮਹਾਰਾਜ ਨਾਲ ਪ੍ਰੇਮ ਸ਼ਰਧਾ ਭਾਵਨਾ ਬਣ ਆਉਂਦੀ ਏ ਖਾਲਸਾ ਜੀ, ਤੇ ਫਿਰ ਆਪਣੇ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਵੀ ਬਣੀ ਰਹਿੰਦੀ ਏ। ਇਸੇ ਤਰ੍ਹਾਂ ਖਾਲਸਾ ਜੀ, ਜਿਵੇਂ ਮਹਾਰਾਜ ਦੇ ਕੋਈ ਬਚਨ ਕਮਾਵੇਗਾ, ਫਿਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਉਹ ਸੋਹਣਾ ਲੱਗਦਾ ਏ, ਚੰਗਾ ਲੱਗਦਾ ਏ। ਜੇ ਆਪਾਂ ਮਾਂ-ਬਾਪ ਦਾ ਹਰ ਇੱਕ ਹੁਕਮ ਮੰਨੀਏ ਖਾਲਸਾ ਜੀ, ਤਾਂ ਆਪਣੇ ਮਾਂ-ਬਾਪ ਆਪਾਂ ਨੂੰ ਸਲਾਹੁੰਦੇ ਵੀ ਨੇ, ਵਡਿਆਈ ਵੀ ਕਰਦੇ ਨੇ, ਆਪਾਂ ਨੂੰ ਸਭ ਕੁਝ ਲੈ ਕੇ ਵੀ ਦਿੰਦੇ ਨੇ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਬਚਨ ਮੰਨਾਂਗੇ ਤਾਂ ਸਭ ਕੁਝ ਪ੍ਰਾਪਤ ਹੋਵੇਗਾ, ਸਾਰੇ ਸੁੱਖ ਪ੍ਰਾਪਤ ਹੋਣਗੇ। ਪਰ ਅਸੀਂ ਬਚਨ ਮੰਨਦੇ ਨਹੀਂ ਖਾਲਸਾ ਜੀ। ਆਪਾਂ ਨਾ ਹੀ ਗੁਰਬਾਣੀ ਦੇ ਅਭਿਆਸ ਕਰਦੇ ਆ, ਨਾ ਹੀ ਸੇਵਾ ਸਿਮਰਨ ਕਰਦੇ ਆ। ਇੱਥੇ ਤੱਕ ਕਿ ਆਪਾਂ ਹੋਰ ਤਾਂ ਜ਼ਿੰਦਗੀ ਦੇ ਵਿੱਚ ਆਪਣੇ ਸਾਰੇ ਡੇਲੀ ਦੇ ਰੂਟੀਨ ਵਾਲੇ ਕੰਮ ਕਾਰ ਕਰਦੇ ਆ, ਪਰ ਆਪਣੀ ਲਾਈਫ ਨੂੰ ਇੰਨਾ ਬਿਜੀ ਕੀਤਾ ਹੋਇਆ ਖਾਲਸਾ ਜੀ ਕਿ ਆਪਣੇ ਕੋਲ ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਸਮਾਂ ਨਹੀਂ ਹੈਗਾ, ਗੁਰਦੁਆਰਾ ਸਾਹਿਬ ਜਾਣ ਦੇ ਲਈ ਵੀ ਆਪਾਂ ਸਮਾਂ ਨਹੀਂ ਕੱਢਦੇ, ਗੁਰਬਾਣੀ ਦਾ ਜਾਪ ਵੀ ਨਹੀਂ ਕਰਦੇ। ਬਹੁਤ ਜ਼ਿਆਦੀਆਂ ਆਪਣੀ ਘਰ ਦੇ ਵਿੱਚ ਪ੍ਰੋਬਲਮਸ ਆਉਂਦੀਆਂ ਨੇ। ਜ਼ਰੂਰੀ ਨਹੀਂ ਹੁੰਦਾ ਖਾਲਸਾ ਜੀ ਕਿ ਆਪਣੇ ਕੋਲ ਪੈਸਾ ਹੋਵੇਗਾ ਤੇ ਸਾਰੀ ਐਸ਼ੋ ਆਰਾਮ ਦੀ ਜ਼ਿੰਦਗੀ ਆਪਾਂ ਪਾ ਸਕਦੇ ਹਾਂ। ਹਰ ਚੀਜ਼ ਪੈਸੇ ਲਈ ਮਾਇਨੇ ਨਹੀਂ ਰੱਖਦੀ। ਕਈ ਵਾਰ ਇਸ ਤਰ੍ਹਾਂ ਦੇ ਵੀ ਕਾਰਜ ਹੁੰਦੇ ਨੇ ਜਿੱਥੇ ਖਾਲਸਾ ਜੀ ਪੈਸਾ ਕੰਮ ਨਹੀਂ ਆਉਂਦਾ, ਉੱਥੇ ਅਰਦਾਸ ਹੀ ਕੰਮ ਆਉਂਦੀ ਏ, ਉੱਥੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੀ ਕੰਮ ਆਉਂਦੀ ਏ। ਇਸ ਕਰਕੇ ਤੁਸੀਂ ਗੁਰਬਾਣੀ ਦੇ ਜਾਪ ਜ਼ਰੂਰ ਕਰਿਆ ਕਰੋ। ਜਿੰਨਾ ਸਮਾਂ ਤੁਸੀਂ ਗੁਰਬਾਣੀ ਦੇ ਜਾਪ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਮੇਰੇ ਕਹਿਣ ਦਾ ਭਾਵ ਕਿ ਤੁਸੀਂ ਚੰਗੇ ਕੰਮ ਨਹੀਂ ਕਰਦੇ, ਜਿਵੇਂ ਕਿਸੇ ਦੀ ਲੋੜਵੰਦ ਦੀ ਹੈਲਪ ਕਰਨੀ ਜੇ ਤੁਸੀਂ ਕਰ ਸਕਦੇ ਹੋ। ਆਪਾਂ ਇਹ ਵੀ ਨਹੀਂ ਕਹਿੰਦੇ ਕਿ ਆਪਣੇ ਘਰ ਦੇ ਵਿੱਚ ਗੁਜ਼ਾਰਾ ਔਖਾ ਚੱਲਦਾ ਹੈ ਤੇ ਆਪਾਂ ਲੋੜਵੰਦ ਦੀ ਹੈਲਪ ਕਰੀਏ, ਦਸਵੰਧ ਕੱਢੀਏ। ਜੇ ਪਰਮਾਤਮਾ ਨੇ ਤੁਹਾਨੂੰ ਇੰਨੇ ਜੋਗਾ ਕੀਤਾ ਫਿਰ ਤਾਂ ਤੁਸੀਂ ਜ਼ਰੂਰ ਕਰੋ। ਕਿਸੇ ਦਾ ਬੁਰਾ ਕਦੇ ਵੀ ਨਾ ਕਰੋ, ਗੁਰਬਾਣੀ ਦੇ ਜਾਪ ਕਰੋ, ਗੁਰਦੁਆਰਾ ਸਾਹਿਬ ਹਾਜ਼ਰੀ ਲਵਾਓ। ਮਹਾਰਾਜ ਸੱਚੇ ਪਾਤਸ਼ਾਹ ਦੇ ਲਈ ਚੌਵੀ ਘੰਟਿਆਂ ਦੇ ਵਿੱਚੋਂ ਦੋ ਘੰਟੇ ਨਹੀਂ ਤਾਂ ਇੱਕ ਘੰਟੇ ਦਾ ਦਸਵੰਧ ਜ਼ਰੂਰ ਕੱਢੋ। ਇੰਨਾ ਤਾਂ ਆਪਾਂ ਕੱਢ ਹੀ ਸਕਦੇ ਹਾਂ ਖਾਲਸਾ ਜੀ। ਤਾਂ ਦੇਖਿਓ ਕਿ ਮਹਾਰਾਜ ਸੱਚੇ ਪਾਤਸ਼ਾਹ ਦੀ ਤੁਹਾਡੇ ਘਰ ਤੇ ਪਰਿਵਾਰ ਤੇ ਕਿਵੇਂ ਬੇਅੰਤ ਕਿਰਪਾ ਹੁੰਦੀ ਹੈ ਤੇ ਤੁਹਾਡੇ ਕਾਰਜ ਕਿੱਥੇ ਸਫਲ ਹੁੰਦੇ ਨੇ ਜਿਹੜੇ ਕਿ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਕਿਉਂਕਿ ਜਦੋਂ ਖਾਲਸਾ ਜੀ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਉਦੋਂ ਬਿਨ ਮੰਗਿਆਂ ਬਿਨ ਬੋਲਿਆਂ ਅਰਦਾਸਾਂ ਬੇਨਤੀਆਂ ਪੂਰੀਆਂ ਹੋ ਜਾਂਦੀਆਂ ਨੇ, ਇੰਨੀ ਕਿਰਪਾ ਹੁੰਦੀ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਾਂਗੇ ਜਿਨ੍ਹਾਂ ਨੇ ਸਾਡੇ ਨਾਲ ਸਾਂਝੀ ਕੀਤੀ ਸੀ ਤੇ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਖਾਲਸਾ ਜੀ ਕਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਸਦਕਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਜਗਦੀ ਜੋਤ ਦੇ ਘਿਓ ਦੇ ਨਾਲ ਉਹ ਭੈਣ ਤੇ ਲੜਿਆ ਸੱਪ ਦਾ ਜ਼ਖਮ ਵਧਿਆ, ਕਿਸ ਤਰ੍ਹਾਂ ਠੀਕ ਹੁੰਦਾ ਹੈ, ਕਿਵੇਂ ਪਤਾ ਲੱਗਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਦੀ ਕਿਸ ਤਰ੍ਹਾਂ ਕਿਰਪਾ ਵਾਪਰਦੀ ਹੈ, ਕਿਸ ਤਰ੍ਹਾਂ ਚਮਤਕਾਰ ਹੁੰਦਾ ਹੈ। ਸੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝ ਪਾਵਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ ਭੈਣ ਨੇ ਦੱਸਿਆ ਕਿ ਉਹਨਾਂ ਦੇ ਕੋਲ ਤਿੰਨ ਬੱਚੇ ਸੀ, ਦੋ ਬੇਟੀਆਂ ਤੇ ਇੱਕ ਬੇਟਾ ਤੇ ਇੱਕ ਉਹਨਾਂ ਦੇ ਹਸਬੈਂਡ ਸੀ। ਉਹ ਪਰਿਵਾਰ ਦੇ ਵਿੱਚ ਪੰਜ ਮੈਂਬਰ ਸਨ। ਉਹ ਖਾਲਸਾ ਜੀ ਭੈਣ ਦੱਸ ਰਿਹਾ ਕਿ ਸਾਡੇ ਕੋਲ ਬਹੁਤਾ ਜ਼ਿਆਦਾ ਨਹੀਂ ਸੀ ਕੁਛ, ਥੋੜ੍ਹੀ ਬਹੁਤ ਜ਼ਮੀਨ ਸੀ ਕਹਿੰਦੇ, ਪਰ ਮੈਂ ਹਰ ਇੱਕ ਘਰ ਦਾ ਕੰਮ ਕਹਿੰਦੇ ਮਿਹਨਤ ਦੇ ਨਾਲ ਕਰਦੀ ਸੀ, ਕਿਉਂਕਿ ਭੈਣ ਦੱਸਦੀ ਖਾਲਸਾ ਜੀ ਕਿ ਉਹਨਾਂ ਦੇ ਹਸਬੈਂਡ ਸੀ ਜਿਹੜੇ ਉਹ ਕੰਮ ਤੇ ਜਾਂਦੇ ਸਨ ਤੇ ਉਹਨਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਨ ਦੇ ਲਈ ਚਲੇ ਜਾਂਦੇ ਸੀ। ਜਿਸ ਤੋਂ ਬਾਅਦ ਵਿੱਚ ਭੈਣ ਦੱਸਦੇ ਆ ਕਿ ਮੈਂ ਸਾਰਾ ਪਸ਼ੂਆਂ ਦਾ ਵੀ ਆਪਣਾ ਕੰਮ ਕਰਨਾ, ਫਿਰ ਘਰ ਦਾ ਕੰਮ ਕਰਨਾ, ਬਹੁਤ ਜ਼ਿਆਦਾ ਮਿਹਨਤੀ ਸੀ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਜ਼ਿਆਦਾ ਮਿਹਨਤ ਕਰਦੀ ਸੀ, ਮੈਨੂੰ ਸੀ ਕਿ ਹਰ ਇੱਕ ਕੰਮ ਮੈਂ ਆਪ ਕਰ ਲਵਾਂ, ਮੈਨੂੰ ਕਿਸੇ ਤੋਂ ਕੰਮ ਨਾ ਕਰਵਾਉਣਾ ਪਵੇ, ਜਿਸ ਕਰਕੇ ਸਾਡੇ ਘਰ ਦੇ ਵਿੱਚ ਥੋੜ੍ਹੇ ਬਹੁਤ ਸਾਡੀ ਸੇਵਿੰਗ ਹੋ ਜਾਵੇ ਤਾਂ ਜੋ ਕਿ ਜੋ ਸਾਡੇ ਬੱਚਿਆਂ ਦੇ ਅੱਗੇ ਫਿਊਚਰ ਦੇ ਵਿੱਚ ਕੰਮ ਆਵੇ। ਪਰ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੈਂ ਇਸ ਤਰ੍ਹਾਂ ਸਾਡੇ ਘਰ ਦੇ ਹਾਲਾਤ ਸੀ, ਜੋ ਭੈਣ ਦੇ ਹਸਬੈਂਡ ਸੀ, ਭੈਣ ਦੇ ਜੋ ਹਸਬੈਂਡ ਸੀ ਖਾਲਸਾ ਜੀ ਉਹ ਦਾਰੂ ਪੀਂਦੇ ਸੀ, ਜੋ ਕੰਮ ਕਰਕੇ ਆਉਂਦੇ ਸੀ, ਜੋ ਵੀ ਕੰਮ ਦੀ ਉਹਨਾਂ ਨੂੰ ਕਮਾਈ ਹੁੰਦੀ ਸੀ, ਮਿਹਨਤ ਹੁੰਦੀ ਸੀ, ਉਸ ਦੇ ਵਿੱਚੋਂ ਜੋ ਮਹੀਨੇ ਦਾ ਉਹ ਦਸ ਪੰਦਰਾਂ ਹਜ਼ਾਰ ਰੁਪਏ ਕਮਾਉਂਦੇ ਸੀ, ਤਾਂ ਭੈਣ ਦੱਸਦੇ ਕਿ ਉਸ ਦੇ ਵਿੱਚੋਂ ਮੈਨੂੰ ਸਿਰਫ ਚਾਰ ਪੰਜ ਹਜ਼ਾਰ ਰੁਪਏ ਮਿਲਦਾ ਸੀ, ਬਾਕੀ ਉਹ ਆਪਣਾ ਖਾਣ ਪੀਣ ਤੇ ਦਾਰੂ ਤੇ ਨਸ਼ੇ ਤੇ ਲਗਾ ਦਿੰਦੇ ਸੀ। ਤਾਂ ਭੈਣ ਦੱਸਦੇ ਕਿ ਮੈਨੂੰ ਬਹੁਤ ਫਿਕਰ ਹੁੰਦੀ ਸੀ ਬੱਚਿਆਂ ਦੀ, ਮੈਨੂੰ ਇਹ ਹੁੰਦਾ ਸੀ ਕਿ ਅੱਗੇ ਜਾ ਕੇ ਦੋ ਬੇਟੀਆਂ ਦਾ ਵਿਆਹ ਵੀ ਕਰਨਾ ਹੈ ਤੇ ਇੰਨੀ ਥੋੜ੍ਹੀ ਬਹੁਤ ਜ਼ਮੀਨ ਤੇ ਕਿੱਲਾ ਕੁ ਜ਼ਮੀਨ ਸੀ ਭੈਣ ਦੱਸਦੇ, ਉਸ 'ਤੇ ਕਹਿੰਦੇ ਕਿ ਪਸ਼ੂਆਂ ਦੇ ਕਈ ਵਾਰ ਅਸੀਂ ਪੱਠੇ ਬੀਜ ਲੈਣੇ ਜਾਂ ਥੋੜ੍ਹੀ ਬਹੁਤੇ ਘਰ ਦੇ ਲਈ ਕੋਈ ਅਸੀਂ ਚੀਜ਼ ਸਬਜ਼ੀਆਂ ਲਗਾ ਲੈਣੀਆਂ, ਕਹਿੰਦੇ ਇਸ ਤਰ੍ਹਾਂ ਹੀ ਸਾਡੇ ਉਹ ਜੋ ਕਿੱਲਾ ਜ਼ਮੀਨ ਸੀ ਉਸ 'ਤੇ ਗੁਜ਼ਾਰਾ ਹੁੰਦਾ ਸੀ। ਪਰ ਖਾਲਸਾ ਜੀ ਭੈਣ ਦੱਸਦੇ ਆ ਵੀ ਇੱਕ ਦਿਨ ਕਹਿੰਦੇ ਮੈਂ ਕੰਮ ਕਰਦੇ ਸੀ, ਕਹਿੰਦੇ ਕਿ ਮੈਨੂੰ ਕੁਛ ਸਮਝ ਨਾ ਆਇਆ ਕਿ ਮੈਨੂੰ ਕੀ ਹੋਇਆ, ਕਿਉਂਕਿ ਭੈਣ ਦੱਸਦੇ ਆ ਕਿ ਮੈਂ ਕਦੇ ਵੀ ਗੁਰਦੁਆਰਾ ਸਾਹਿਬ ਨਹੀਂ ਸੀ ਗਈ, ਕਹਿੰਦੇ ਪਰ ਮੈਂ ਸ਼ਹੀਦਾਂ ਸਿੰਘਾਂ ਨੂੰ ਪਹਿਲਾਂ ਤੋਂ ਲੈ ਕੇ ਕਹਿੰਦੇ ਬਹੁਤ ਮੰਨਦੀ ਸੀ। ਕਹਿੰਦੇ ਗੁਰਦੁਆਰਾ ਸਾਹਿਬ ਨਹੀਂ ਸੀ ਗਈ, ਨਾ ਹੀ ਮੈਂ ਘਰੇ ਕਦੇ ਜੋਤ ਜਗਾਈ ਸੀ, ਨਾ ਹੀ ਪਾਠ ਕੀਤਾ ਸੀ। ਕਹਿੰਦੇ ਪਰ ਮੈਂ ਐਤਵਾਰ ਨੂੰ ਜੋਤ ਜਗਾਉਂਦੀ ਸੀ, ਪਰ ਅੱਗੇ ਪਿੱਛੇ ਨਹੀਂ ਸੀ ਜਗਾਈ ਕਦੇ। ਕਹਿੰਦੇ ਐਤਵਾਰ ਨੂੰ ਮੈਂ ਜੋਤ ਜਗਾਉਂਦੀ ਹੁੰਦੀ ਸੀ, ਕਹਿੰਦੇ ਉਹ ਵੀ ਸਾਡੇ ਰਿਲੇਟਿਵਸ ਦੇ ਵਿੱਚ ਕਹਿੰਦੇ ਉਹ ਜੋਤ ਜਗਾਉਂਦੇ ਹੁੰਦੇ ਸੀ ਤੇ ਮੈਨੂੰ ਹੁੰਦਾ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਅੱਜ ਨਹੀਂ ਤਾਂ ਕੱਲ੍ਹ ਸਾਡੀ ਵੀ ਜ਼ਰੂਰ ਸੁਣਨਗੇ, ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਡੇ ਤੇ ਵੀ ਕਿਰਪਾ ਹੋਵੇਗੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਵੀ ਮੈਂ ਇੱਕ ਦਿਨ ਇਸ ਤਰ੍ਹਾਂ ਕੰਮ ਕਰਕੇ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਜੋ ਹਸਬੈਂਡ ਨੇ ਉਹ ਵੀ ਕੰਮ ਤੇ ਚਲੇ ਜਾਂਦੇ ਆ। ਕਹਿੰਦੇ ਉਹਨਾਂ ਦੇ ਕੰਮ ਤੇ ਜਾਣ ਤੋਂ ਬਾਅਦ ਮੈਂ ਆਪਣਾ ਸਾਰਾ ਕਿਚਨ ਦਾ ਕੰਮ ਕਰਕੇ, ਘਰ ਦਾ ਕੰਮ ਕਰਕੇ, ਪਸ਼ੂਆਂ ਦਾ ਵੀ ਕੰਮ ਕਰਕੇ, ਕਹਿੰਦੇ ਉਹਨਾਂ ਦੇ ਲਈ ਮੈਂ ਥੋੜ੍ਹੇ ਪੱਠੇ ਕਹਿੰਦੇ ਕ ਵੱਢਣ ਜਾਂਦੀ ਹਾਂ ਤੇ ਉੱਥੇ ਜਾ ਕੇ ਕਹਿੰਦੇ ਜਦੋਂ ਮੈਂ ਪੱਠੇ ਵੱਢਦੀ ਹਾਂ ਤਾਂ ਉੱਥੋਂ ਮੈਨੂੰ ਕਹਿੰਦੇ ਕਿ ਸਮਝ ਨਹੀਂ ਆਉਂਦੀ ਕਿ ਮੈਨੂੰ ਸੱਪ ਲੜਦਾ ਜਾਂ ਕੋਈ ਕੀੜਾ ਲੜ ਜਾਂਦਾ। ਕਹਿੰਦੇ ਬਾਅਦ 'ਚ ਅਸੀਂ ਕਈ ਜਗ੍ਹਾ ਤੋਂ ਕਹਿੰਦੇ ਜਦੋਂ ਮੈਨੂੰ ਇਸ ਤਰ੍ਹਾਂ ਕੋਈ ਚੀਜ਼ ਦਾ ਕੱਟਿਆ ਹੋਇਆ ਮਹਿਸੂਸ ਹੁੰਦਾ ਪੈਰ ਤੋਂ, ਕਹਿੰਦੇ ਮੇਰੇ ਇਸ ਤਰ੍ਹਾਂ ਹੋ ਜਾਂਦਾ ਹੈ ਕਿ ਜਿਹੜਾ ਮੇਰਾ ਸਰੀਰ ਹੈ ਸਾਰਾ ਉਹਦੇ 'ਤੇ ਵੀ ਸੋਜ ਆ ਜਾਂਦੀ ਹੈ ਤੇ ਕਹਿੰਦੇ ਮੇਰੇ ਇੰਨੇ ਜ਼ਿਆਦਾ ਪੈਰ 'ਤੇ ਤੇ ਕਹਿੰਦੇ ਲੱਤ 'ਤੇ ਇੰਨੇ ਜ਼ਿਆਦਾ ਦਰਦ ਹੁੰਦਾ ਹੈ, ਕਹਿੰਦੇ ਸੁੱਜ ਜਾਂਦੀ ਹੈ। ਕਹਿੰਦੇ ਮੈਂ ਆਪਣੇ ਬੱਚਿਆਂ ਨੂੰ ਸਕੂਲ ਤੋਂ ਲੈ ਕੇ ਆਉਣੀ ਆ ਤੇ ਕਹਿੰਦੇ ਜਿਹੜੇ ਮੇਰੇ ਬੱਚੇ ਨੇ ਉਹੀ ਮੈਨੂੰ ਸ਼ਹਿਰ ਲੈ ਕੇ ਜਾਂਦੇ ਨੇ। ਹਸਬੈਂਡ ਨੂੰ ਵੀ ਕਹਿੰਦੇ ਫੋਨ ਕਰ ਦਿੰਦੇ ਆ, ਉਹ ਵੀ ਕੰਮ ਤੋਂ ਸਿੱਧਾ ਹੋਸਪਿਟਲ ਆ ਜਾਂਦੇ ਨੇ।
ਉੱਥੇ ਜਾ ਕੇ ਡਾਕਟਰਾਂ ਦੇ ਕੋਲ ਭੈਣ ਕਹਿੰਦੇ ਚੈੱਕਅਪ ਕਰਵਾਉਣੇ ਆ ਤੇ ਉਹ ਕਹਿੰਦੇ ਨੇ ਕਿ ਇਹ ਸੱਪ ਦਾ ਕੱਟਿਆ ਹੋਇਆ, ਜ਼ਹਿਰੀਲੇ ਸੱਪ ਦਾ, ਤੇ ਇਹ ਤੁਹਾਨੂੰ ਜ਼ਹਿਰ ਚੜ੍ਹਨ ਦੇ ਕਰਕੇ ਇਸ ਤਰ੍ਹਾਂ ਤੁਹਾਡੇ ਐਲਰਜੀ ਦੇ ਨਾਲ ਸਾਰੀ ਬਾਡੀ ਤੇ ਸੋਜ ਆ ਗਈ ਤੇ ਤੁਹਾਨੂੰ ਪੇਨ ਹੁੰਦੀ ਹੈ। ਭੈਣ ਦੱਸਦੇ ਆ ਕਿ ਉਹ ਉੱਥੋਂ ਅਸੀਂ ਦਵਾਈ ਲੈ ਆਉਣੇ ਆ, ਉਸ ਤੋਂ ਬਾਅਦ ਦੇ ਵਿੱਚ ਕਈ ਕਹਿੰਦੇ ਅਸੀਂ ਜਗ੍ਹਾ ਤੇ ਜਾਂਦੇ ਹਾਂ, ਜੋ ਦੇਸੀ ਦਵਾਈ ਮਿਲਦੀ ਏ ਉਹ ਵੀ ਲੈ ਕੇ ਆਉਣੇ ਆ। ਕਹਿੰਦੇ ਮੈਂ ਇੰਨੀ ਜ਼ਿਆਦਾ ਔਖੀ ਹੁੰਦੀ ਆ ਖਾਲਸਾ ਜੀ, ਭੈਣ ਦੱਸ ਰਿਹਾ ਕਿ ਕਈ ਜਗ੍ਹਾ ਤੋਂ ਮੈਂ ਦਮ ਵੀ ਪਵਾਇਆ, ਥੌਲਾ ਵੀ ਕਰਵਾਇਆ, ਦੇਸੀ ਦਵਾਈ ਵੀ ਲਈ, ਅੰਗਰੇਜ਼ੀ ਦਵਾਈਆਂ ਵੀ ਕਹਿੰਦੇ ਮੈਂ ਬਹੁਤ ਜਗ੍ਹਾ ਤੋਂ ਲਈਆਂ। ਕਹਿੰਦੇ ਪਰ ਮੇਰੀ ਜਿਹੜੀ ਸੋਜ ਸੀ ਉਹ ਤਾਂ ਦੋ ਤਿੰਨ ਦਿਨ ਦੇ ਬਾਅਦ ਉਤਰ ਗਈ। ਕਹਿੰਦੇ ਜਿਸ ਤਰ੍ਹਾਂ ਮੈਨੂੰ ਉੱਪਰ ਛਾਲਾਂ ਲੱਗੀਆਂ, ਕਹਿੰਦੇ ਕਿ ਉਹ ਵੀ ਠੀਕ ਹੋ ਗਈਆਂ, ਸਰੀਰ ਨੂੰ ਬਹੁਤ ਵੀਕਨੈਸ ਆਈ, ਉਹ ਵੀ ਠੀਕ ਹੋ ਜਾਂਦੀ ਏ। ਪਰ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਂ ਬਹੁਤ ਜ਼ਿਆਦਾ ਤੰਗ ਰਹਿੰਦੀ ਹਾਂ, ਜਿਵੇਂ ਮੈਨੂੰ ਪੇਨ ਹੁੰਦਾ। ਕਹਿੰਦੇ ਮੇਰੇ ਛੋਟੇ ਬੱਚੇ ਹੁੰਦੇ ਨੇ, ਜ਼ਿਆਦਾ ਵੱਡੇ ਨਹੀਂ, ਏਟਥ ਦੇ ਵਿੱਚ ਕਹਿੰਦੇ ਸਟੱਡੀ ਸੈਵਨਥ ਏਟ ਦੇ ਕਲਾਸ ਦੇ ਵਿੱਚ ਹੁੰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸ ਰਿਹਾ ਕਿ ਜਦੋਂ ਮੇਰੀ ਇਵੇਂ ਹਾਲਤ ਹੋ ਜਾਂਦੀ ਹੈ, ਮੈਂ ਬਿਮਾਰ ਹੋ ਜਾਂਦੀ ਹਾਂ, ਕਹਿੰਦੇ ਉਸ ਤੋਂ ਬਾਅਦ ਮੇਰੇ ਤੋਂ ਕੰਮ ਵੀ ਨਹੀਂ ਹੁੰਦਾ, ਜਿਸ ਕਰਕੇ ਕਹਿੰਦੇ ਮੈਂ ਆਪਣੇ ਹਸਬੈਂਡ ਨੂੰ ਇਹ ਕਹਿੰਦੀ ਹਾਂ ਕਿ ਤੁਸੀਂ ਕੰਮ ਤੋਂ ਹਟ ਜਾਓ, ਤੁਸੀਂ ਘਰ ਦਾ ਕੰਮ ਦੇਖ ਲਓ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਜਾਵੇਗੀ। ਖਾਲਸਾ ਜੀ ਭੈਣ ਦੱਸ ਰਿਹਾ ਕਿ ਜੋ ਹਸਬੈਂਡ ਨੇ ਉਹ ਛੁੱਟੀ ਨਹੀਂ ਕਰਦੇ, ਘਰ ਨਹੀਂ ਬੈਠਦੇ। ਕਹਿੰਦੇ ਕਿ ਫਿਰ ਉਸ ਤੋਂ ਬਾਅਦ ਮੈਂ ਆਪਣੇ ਬੱਚਿਆਂ ਨੂੰ ਕਹਿੰਦੇ ਕਿ ਛੁੱਟੀਆਂ ਕਰਵਾ ਕੇ ਘਰ ਦੇ ਕੰਮ ਕਰਵਾਉਂਦੀ ਰਹੀ, ਜਿਸ ਕਰਕੇ ਕਹਿੰਦੇ ਸਕੂਲ ਦੇ ਟੀਚਰਾਂ ਨੇ ਮੇਰੇ ਬੱਚਿਆਂ ਦਾ ਜੋ ਨਾਮ ਸੀ ਸਕੂਲ ਤੋਂ ਕੱਟ ਦਿੱਤਾ, ਉਹਨਾਂ ਦੀ ਪੜ੍ਹਾਈ ਵੀ ਖਰਾਬ ਹੋਣ ਲੱਗ ਗਈ। ਖਾਲਸਾ ਜੀ ਭੈਣ ਦੱਸਦੇ ਆ ਵੀ ਬੇਸ਼ੱਕ ਮੇਰੀ ਹਾਲਤ ਇੰਨੀ ਜ਼ਿਆਦਾ ਖਰਾਬ ਸੀ, ਕਹਿੰਦੇ ਬਹੁਤ ਜ਼ਿਆਦਾ ਬੁਰੀ ਸੀ, ਮੈਨੂੰ ਪੇਨ ਹੁੰਦਾ ਸੀ ਤੇ ਕਹਿੰਦੇ ਕਿ ਜਿਸ ਤਰ੍ਹਾਂ ਮੇਰੇ ਗਿੱਟੇ ਦੇ ਨੇੜੇ ਕਹਿੰਦੇ ਕਿ ਮੈਨੂੰ ਹੋਇਆ ਸੀਗਾ ਪੇਨ, ਉੱਥੇ ਕਹਿੰਦੇ ਕਿ ਮੇਰੇ ਸੱਪ ਲੜਿਆ ਸੀ, ਉਹ ਉੱਥੋਂ ਲੈ ਕੇ ਕਹਿੰਦੇ ਆ ਅੱਧੀ ਲੱਤ ਦੇ ਤੱਕ ਕਹਿੰਦੇ ਕਿ ਮੇਰੇ ਇਸ ਤਰ੍ਹਾਂ ਨੀਲੀ ਲੱਤ ਹੋ ਕੇ ਜ਼ਖਮ ਬਣ ਗਿਆ ਸੀ। ਜ਼ਖਮ ਕਿਸ ਤਰ੍ਹਾਂ ਬਣਿਆ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਨੂੰ ਖਾਰਸ਼ ਬਹੁਤ ਹੁੰਦੀ ਸੀ, ਜਿਵੇਂ ਮੈਨੂੰ ਇਸ ਤਰ੍ਹਾਂ ਲੱਗਣਾ ਮੈਂ ਖਾਰਸ਼ ਕਰਨਾ ਕਿ ਮੈਂ ਕਰੀ ਆਵਾਂ ਕਰੀ ਆਵਾਂ। ਕਹਿੰਦੇ ਇੰਨੀ ਜ਼ਿਆਦਾ ਮੈਨੂੰ ਜਲਨ ਹੋਣੀ, ਖਾਰਸ਼ ਕਰਨੀ, ਕਹਿੰਦੇ ਬਹੁਤ ਜ਼ਿਆਦਾ ਮੇਰਾ ਬੁਰਾ ਹਾਲ ਹੋ ਜਾਣਾ। ਕਹਿੰਦੇ ਉਹ ਖਾਰਸ਼ ਨਾਲ ਹੀ ਮੇਰੇ ਜ਼ਖਮ ਹੋ ਗਿਆ, ਕਹਿੰਦੇ ਕਾਫੀ ਮੇਰਾ ਮਾਸ ਉੱਪਰੋਂ ਛਿੱਲਿਆ ਗਿਆ। ਉਹ ਜ਼ਖਮ ਕਹਿੰਦੇ ਫਿਰ ਸੁੱਕਿਆ ਨਾ, ਵੱਧਦਾ, ਜਿਵੇਂ ਜ਼ਖਮ ਕਹਿੰਦੇ ਬਿਲਕੁਲ ਪਹਿਲਾਂ ਛੋਟਾ ਸੀ, ਉਸ ਦੇ ਵਿੱਚ ਇਸ ਤਰ੍ਹਾਂ ਲੱਗਣਾ ਜਿਵੇਂ ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਆਉਂਦੀਆਂ ਨੇ। ਉਸ ਤੋਂ ਬਾਅਦ ਕਹਿੰਦੇ ਉਹ ਜ਼ਖਮ ਵੱਧ ਗਿਆ ਤੇ ਲੱਤ ਦੇ ਵਿੱਚ ਡੂੰਘਾਈ ਤੱਕ ਜ਼ਖਮ ਚਲਾ ਗਿਆ। ਕਈ ਡਾਕਟਰਾਂ ਤੋਂ ਕਹਿੰਦੇ ਜਾ ਕੇ ਮੈਂ ਦਵਾਈ ਲਈ, ਪੱਟੀਆਂ ਵੀ ਕਰਵਾਈਆਂ, ਉਹਨਾਂ ਨੇ ਕਈਆਂ ਨੇ ਤਾਂ ਇੱਥੇ ਤੱਕ ਕਹਿ ਦਿੱਤਾ ਕਿ ਲੱਤ ਕੱਟਣੀ ਪਏਗੀ, ਕਈਆਂ ਨੇ ਕਹਿ ਦਿੱਤਾ ਪੈਰ ਕੱਟਣਾ ਪਵੇਗਾ। ਪਰ ਖਾਲਸਾ ਜੀ ਭੈਣ ਦੱਸ ਰਿਹਾ ਕਿ ਮੈਨੂੰ ਕਿਤੋਂ ਵੀ ਫਰਕ ਨਾ ਪਿਆ। ਕਹਿੰਦੇ ਘਰ ਦੇ ਹਾਲਾਤ ਵੀ ਇੰਨੇ ਜ਼ਿਆਦਾ ਬੁਰੇ ਸੀ। ਪੇਕਾ ਪਰਿਵਾਰ ਤੋਂ ਕਹਿੰਦੇ ਕਿ ਮੇਰੇ ਮਾਤਾ ਜੀ ਭੈਣ ਦੱਸਦੇ ਆਏ, ਉਹਨਾਂ ਨੇ ਘਰ ਸੰਭਾਲਿਆ, ਬੱਚਿਆਂ ਨੂੰ ਸਕੂਲ ਭੇਜਿਆ, ਉਹਨਾਂ ਨੇ ਕਹਿੰਦੇ ਮੇਰੀ ਦੇਖ ਰੇਖ ਕਰਨੀ ਸ਼ੁਰੂ ਕੀਤੀ।
ਜਿਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਂ ਘਰ ਦੇ ਵਿੱਚ ਐਤਵਾਰ ਨੂੰ ਸ਼ਹੀਦਾਂ ਸਿੰਘਾਂ ਦੇ ਨਾਮ ਦੀ ਜੋਤ ਜਗਾਉਂਦੀ ਹੁੰਦੀ ਸੀ ਤੇ ਅਰਦਾਸ ਬੇਨਤੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ ਇਹੀ ਕਰਨੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਾਡੀ ਗਰੀਬਾਂ ਦੀ ਵੀ ਸੁਣੋ, ਮਹਾਰਾਜ ਸੱਚੇ ਪਾਤਸ਼ਾਹ ਸਾਡੇ ਤੇ ਵੀ ਕਿਰਪਾ ਕਰੋ, ਜੋ ਹਸਬੈਂਡ ਨੇ ਉਹ ਨਸ਼ਾ ਛੱਡ ਦੇਣ ਤੇ ਸਾਡੇ ਘਰ ਦੇ ਹਾਲਾਤ ਜੋ ਠੀਕ ਹੋ ਜਾਣ। ਉਹ ਸਾਨੂੰ ਘਰ ਪੈਸਾ ਨਹੀਂ ਦਿੰਦੇ, ਉਹ ਸਾਨੂੰ ਜੋ ਕੰਮ ਕਰਕੇ ਆਉਂਦੇ ਨੇ ਘਰ ਪੈਸਾ ਦੇਣ, ਬੱਚਿਆਂ ਦੀ ਦੇਖ ਰੇਖ ਕਰਨ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਆ ਕਿ ਉਹਨਾਂ ਨੂੰ ਸਿਰਫ ਆਪਣੇ ਨਾਲ ਹੁੰਦਾ ਸੀ, ਬੱਚਿਆਂ ਦਾ ਕੋਈ ਮਤਲਬ ਨਹੀਂ ਸੀ ਹੁੰਦਾ ਕਿ ਬੱਚੇ ਭੁੱਖੇ ਬੈਠੇ ਆ ਜਾਂ ਉਹਨਾਂ ਨੇ ਰੋਟੀ ਖਾਧੀ ਆ ਜਾਂ ਨਹੀਂ ਖਾਧੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਜਦੋਂ ਵੀ ਬਿਮਾਰ ਹੋਏ ਸੀਗੇ, ਕਹਿੰਦੇ ਲੱਤ ਤੇ ਜ਼ਖਮ ਹੋ ਗਏ, ਮੇਰੇ ਤੋਂ ਤੁਰਿਆ ਨਹੀਂ ਸੀ ਜਾਂਦਾ। ਕਹਿੰਦੇ ਉਸ ਤਰ੍ਹਾਂ ਹੀ ਮੈਂ ਜਿਵੇਂ ਪਹਿਲਾਂ ਤਾਂ ਮੈਂ ਨਹਾ ਧੋ ਕੇ ਕੇਸੀ ਇਸ਼ਨਾਨ ਕਰਕੇ ਜੋਤ ਜਗਾਉਂਦੀ ਸੀ, ਕਹਿੰਦੇ ਫਿਰ ਮੈਂ ਉਸ ਤਰ੍ਹਾਂ ਹੀ ਆਪਣੇ ਹੱਥ ਪੈਰ ਸੁੱਚੇ ਕਰਕੇ ਕਹਿੰਦੇ ਕਿ ਮੈਂ ਜੋਤ ਜਗਾਉਣੀ। ਕਹਿੰਦੇ ਮੈਂ ਇਹ ਸੋਚਦੀ ਸੀ ਕਿ ਮਹਾਰਾਜ ਸੱਚੇ ਪਾਤਸ਼ਾਹ ਨੂੰ ਪਤਾ ਹੀ ਹੈ ਕਿ ਮੈਂ ਬਿਮਾਰ ਹਾਂ, ਨਹਾ ਨਹੀਂ ਸਕਦੀ, ਕਿਉਂਕਿ ਭੈਣ ਦੱਸਦੇ ਆ ਕਿ ਜਦੋਂ ਮੈਂ ਦੋ ਤਿੰਨ ਦਿਨ ਬਾਅਦ ਨਹਾਉਂਦੀ ਸੀ ਤਾਂ ਮੈਂ ਲੱਤ ਨੂੰ ਇੱਕ ਸਾਈਡ ਤੇ ਕਰਕੇ ਕਿ ਗਿੱਲੀ ਨਾ ਹੋ ਜਾਵੇ। ਕਦੇ ਕਹਿੰਦੇ ਇੰਨਾ ਮੈਨੂੰ ਪੇਨ ਹੁੰਦਾ ਸੀ ਕਿ ਮਾਤਾ ਜੀ ਨੇ ਜੋ ਮੰਜੇ ਤੇ ਹੀ ਮੈਨੂੰ ਇਸ਼ਨਾਨ ਕਰਵਾਉਂਦੇ ਸੀ। ਖਾਲਸਾ ਜੀ ਇੰਨੀ ਬੁਰੀ ਹਾਲਤ ਹੋ ਗਈ ਸੀ। ਭੈਣ ਦੱਸਦੇ ਆ ਕਿ ਮੈਨੂੰ ਜੋਤ ਤਾਂ ਮੈਂ ਜਗਾਉਂਦੀ ਹੁੰਦੀ ਸੀ, ਜੋਤ ਦੇ ਬਾਰੇ ਵਿੱਚ ਮੈਨੂੰ ਕਾਫੀ ਲੰਬੇ ਸਮੇਂ ਤੋਂ ਕਹਿੰਦੇ ਪਤਾ ਸੀ, ਜਦੋਂ ਮੈਂ ਅਜੇ ਵਿਆਹ ਕੇ ਵੀ ਨਹੀਂ ਸੀ ਆਈ, ਕਿਉਂਕਿ ਪੇਕਾ ਪਰਿਵਾਰ ਦੇ ਵਿੱਚ ਸ਼ਹੀਦਾਂ ਸਿੰਘਾਂ ਦੀ ਬਹੁਤ ਮਾਨਤਾ ਰੱਖਦੇ ਹੁੰਦੇ ਸੀ ਪੇਕਾ ਪਰਿਵਾਰ, ਉੱਥੇ ਜਗਾਉਂਦੇ ਸੀ। ਭੈਣ ਦੱਸਦੇ ਉੱਥੋਂ ਵੀ ਮੈਨੂੰ ਪਤਾ ਸੀ ਤੇ ਕਹਿੰਦੇ ਰਿਲੇਟਿਵਸ ਦੇ ਵਿੱਚੋਂ ਵੀ ਮੈਨੂੰ ਪਤਾ ਲੱਗਿਆ ਸੀ, ਪਰ ਚੁਪਹਿਰਾ ਸਾਹਿਬ ਦੇ ਬਾਰੇ ਨਹੀਂ ਸੀ ਪਤਾ। ਖਾਲਸਾ ਜੀ ਭੈਣ ਦੱਸਦੇ ਨਾ ਹੀ ਮੈਨੂੰ ਜੋਤ ਦੇ ਘਿਓ ਬਾਰੇ ਪਤਾ ਸੀ ਕਿ ਜੋਤ ਦਾ ਘਿਓ ਲਗਾਉਣ ਦੇ ਨਾਲ ਵੀ ਵੀ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੁੰਦੀ ਏ, ਜ਼ਖਮ ਠੀਕ ਹੋ ਜਾਂਦਾ ਹੈ। ਖਾਲਸਾ ਜੀ ਭੈਣ ਦੱਸਦੇ ਆ ਕਿ ਜਿਹੜੀ ਵੱਡੀ ਬੇਟੀ ਸੀ ਉਹਨਾਂ ਦੀ, ਉਹਨਾਂ ਨੇ ਕਹਿੰਦੇ ਕਿ ਇਸ ਤਰ੍ਹਾਂ ਕੋਈ ਪ੍ਰੋਗਰਾਮ ਹੁੰਦਾ ਏ, ਉਹਨਾਂ ਦੇ ਘਰ ਦੇ ਵਿੱਚ ਬੇਟਾ ਹੁੰਦਾ ਏ, ਉਹ ਬੇਟੇ ਦੀ ਪਾਰਟੀ ਰੱਖਦੇ ਆ ਗਵਾਂਢ ਦੇ ਵਿੱਚ ਹੀ। ਕਹਿੰਦੇ ਉਹਨਾਂ ਦੇ ਘਰ ਜਾਂਦੇ ਆ, ਜਦੋਂ ਉਹ ਜਾਂਦੇ ਆ ਬੱਚੇ ਕਹਿੰਦੇ ਉਹਨਾਂ ਨੂੰ ਪੁੱਛਦੇ ਨੇ ਕਿ ਤੁਹਾਡੇ ਮਾਤਾ ਜੀ ਨਹੀਂ ਆਏ। ਉਹ ਦੱਸਦੇ ਆ ਕਿ ਉਹਨਾਂ ਦੀ ਲੱਤ ਤੇ ਬਹੁਤ ਜ਼ਖਮ ਹੋਇਆ ਵੀ ਸੱਪ ਲੜ ਗਿਆ ਸੀ, ਉਹ ਠੀਕ ਨਹੀਂ ਹੋ ਰਿਹਾ। ਖਾਲਸਾ ਜੀ ਭੈਣ ਦੱਸ ਰਿਹਾ ਕਿ ਮੇਰੀ ਬੇਟੀ ਉਹਨਾਂ ਨੂੰ ਕਹਿ ਦਿੰਦੇ ਆ ਕਿ ਬਹੁਤ ਡਾਕਟਰ ਵੀ ਦੇਖ ਲਿਆ ਪਰ ਕੋਈ ਫਰਕ ਨਹੀਂ ਪੈਂਦਾ ਗਾ ਕਿਤੋਂ ਵੀ ਨਹੀਂ, ਪਰ ਰੱਬ ਵੀ ਸਾਡੇ ਤੇ ਪਤਾ ਨਹੀਂ ਕਿਉਂ ਇਸ ਤਰ੍ਹਾਂ ਕਰਦਾ। ਇੱਕ ਅਸੀਂ ਗਰੀਬ, ਇੱਕ ਸਾਡਾ ਇੰਨਾ ਪੈਸਾ ਵੀ ਲੱਗ ਗਿਆ ਤੇ ਸਾਡੇ ਮਾਤਾ ਜੀ ਵੀ ਠੀਕ ਨਹੀਂ ਹੈਗੇ। ਖਾਲਸਾ ਜੀ ਉਹ ਜੋ ਪਰਿਵਾਰ ਸੀ ਜਿਨ੍ਹਾਂ ਦੇ ਬੇਟਾ ਹੋਇਆ ਸੀ, ਉਹ ਕਹਿੰਦੇ ਕਿ ਉਸ ਦਿਨ ਦੀ ਪਾਰਟੀ ਤੋਂ ਜੋ ਉਹਨਾਂ ਨੇ ਘਰੇ ਪ੍ਰੋਗਰਾਮ ਕੀਤਾ ਸੀ, ਤੀਸਰੇ ਦਿਨ ਕਹਿੰਦੇ ਸਾਡੇ ਘਰ ਆਉਂਦੇ ਆ।
ਤੀਸਰੇ ਦਿਨ ਕਹਿੰਦੇ ਘਰ ਜਦੋਂ ਆਉਂਦੇ ਆ, ਉਹ ਆ ਕੇ ਕਹਿੰਦੇ ਸਾਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਘਰ ਦੇ ਵਿੱਚ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਓ ਤੇ ਜੋਤ ਦੇ ਵਿੱਚੋਂ ਘਿਓ ਲੈ ਕੇ ਤੁਸੀਂ ਜ਼ਖਮ ਤੇ ਲਗਾਓ, ਤੇ ਜੇ ਤੁਸੀਂ ਚੁਪਹਿਰਾ ਸਾਹਿਬ ਕੱਟ ਸਕਦੇ ਹੋ ਤਾਂ ਬਹੁਤ ਵਧੀਆ ਗੱਲ ਹੈ, ਤੁਸੀਂ ਚੁਪਹਿਰਾ ਸਾਹਿਬ ਵੀ ਕੱਟਣਾ ਸ਼ੁਰੂ ਕਰੋ, ਤੁਹਾਡੀ ਅਰਦਾਸ ਬੇਨਤੀ ਜ਼ਰੂਰ ਪੂਰੀ ਹੋਵੇਗੀ। ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੈਨੂੰ ਚੁਪਹਿਰਾ ਸਾਹਿਬ ਬਾਰੇ ਨਹੀਂ ਸੀ ਪਤਾ, ਉਹਨਾਂ ਤੋਂ ਮੈਂ ਪੁੱਛਿਆ ਕਿ ਚੁਪਹਿਰਾ ਸਾਹਿਬ ਕਿਵੇਂ ਕੱਟਣਾ, ਉਹਨਾਂ ਸਭ ਕੁਝ ਦੱਸਿਆ ਕਿ ਐਤਵਾਰ ਨੂੰ ਚੁਪਹਿਰਾ ਸਾਹਿਬ ਇਸ ਤਰੀਕੇ ਕੱਟਣਾ ਹੈ, ਇਹ ਗੁਰਬਾਣੀ ਦੇ ਜਾਪ ਕਰਨੇ ਨੇ, ਬਾਰਾਂ ਤੋਂ ਚਾਰ ਵਜੇ ਦੇ ਵਿੱਚ ਕੱਟਣਾ ਹੈ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਅਸੀਂ ਸ਼ਹੀਦਾਂ ਸਾਹਿਬ ਕਹਿੰਦੇ ਮੈਂ ਜਾ ਨਹੀਂ ਸੀ ਸਕਦੀ, ਕਹਿੰਦੇ ਪਰ ਉਹ ਜਿਹੜਾ ਪਰਿਵਾਰ ਸੀ ਕਹਿੰਦੇ ਉਹ ਸ਼ਹੀਦਾਂ ਸਾਹਿਬ ਕਹਿੰਦੇ ਜਦੋਂ ਗਿਆ, ਕਹਿੰਦੇ ਉਹਨਾਂ ਨੇ ਸ਼ਹੀਦਾਂ ਸਾਹਿਬ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਕਹਿੰਦੇ ਮੈਨੂੰ ਜੋਤ ਦਾ ਘਿਓ ਵੀ ਲਿਆ ਕੇ ਦਿੱਤਾ। ਦੇਖੋ ਖਾਲਸਾ ਜੀ ਕਿੰਨੇ ਚੰਗੇ ਪਰਿਵਾਰ ਵੀ ਹੁੰਦੇ ਨੇ, ਆਪਾਂ ਸਭ ਨੂੰ ਮਾੜਾ ਚੰਗਾ ਨਹੀਂ ਬੋਲ ਸਕਦੇ, ਪਰਿਵਾਰ ਬਹੁਤ ਚੰਗੇ ਵੀ ਹੁੰਦੇ ਨੇ ਤੇ ਨਹੀਂ ਵੀ ਚੰਗੇ ਹੁੰਦੇ ਵਿੱਚ ਕਈ, ਇਸ ਕਰਕੇ ਆਪਾਂ ਸਭ ਨੂੰ ਇੱਕ ਸਮਾਨ ਨਹੀਂ ਸਮਝ ਸਕਦੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉਹਨਾਂ ਨੇ ਘਿਓ ਲਿਆ ਦਿੱਤਾ ਤੇ ਜਿਹੜੀ ਵੱਡੀ ਬੇਟੀ ਸੀ ਭੈਣ ਦੱਸਦੇ ਆ ਕਿ ਉਹਨੇ ਐਤਵਾਰ ਨੂੰ ਛੁੱਟੀ ਵਾਲੇ ਦਿਨ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਕਹਿੰਦੇ ਚੁਪਹਿਰਾ ਸਾਹਿਬ ਕੱਟਣਾ, ਜੋਤ ਜਗਾਉਣੀ। ਕਿ ਭੈਣ ਦੱਸਦੇ ਪਹਿਲਾਂ ਮੈਂ ਜੋਤ ਜਗਾਉਂਦੀ ਸੀ, ਫਿਰ ਉਸ ਨੂੰ ਚੁਪਹਿਰਾ ਸਾਹਿਬ ਜਦੋਂ ਕੱਟਣਾ ਬਾਰੇ ਕਿਹਾ, ਉਸ ਨੇ ਚੁਪਹਿਰਾ ਸਾਹਿਬ ਕੱਟਣ ਸਮੇਂ ਹੀ ਜੋਤ ਜਗਾਉਣੀ, ਕੇਸੀ ਇਸ਼ਨਾਨ ਕਰਕੇ ਜੋਤ ਜਗਾ ਕੇ ਚੁਪਹਿਰਾ ਸਾਹਿਬ ਕੱਟਣਾ, ਇੱਕ ਹੀ ਅਰਦਾਸ ਬੇਨਤੀ ਕਰਨੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਅੱਗੇ। ਉਸ ਬੇਟੀ ਨੇ ਭੈਣ ਦੱਸਦੇ ਉਹਨਾਂ ਨੇ ਕਹਿਣਾ ਕਿ ਸਾਡੇ ਮਾਤਾ ਜੀ ਨੂੰ ਠੀਕ ਕਰ ਦਿਓ ਬਾਬਾ ਜੀ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਖਾਲਸਾ ਜੀ ਭੈਣ ਦੱਸਦੇ ਕਿ ਬੇਟੀ ਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕਰਤਾ ਤੇ ਉਸ ਪਰਿਵਾਰ ਨੇ ਜੋਤ ਦਾ ਘਿਓ ਲਿਆ ਦਿੱਤਾ। ਜਦੋਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਪਰਮਾਤਮਾ ਦੀ ਕਿਰਪਾ ਹੋਣੀ ਹੁੰਦੀ ਹੈ ਖਾਲਸਾ ਜੀ, ਉਸ ਸਮੇਂ ਕੋਈ ਨਾ ਕੋਈ ਜਰੀਆ ਹੀ ਬਣਦਾ ਹੈ। ਜਿਹੜੀ ਆਪਣੇ ਤੇ ਕਿਰਪਾ ਹੁੰਦੀ ਹੈ ਜਾਂ ਆਪਾਂ ਨੂੰ ਕੋਈ ਰਸਤਾ ਦਿਖਾਉਂਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਆਪਣੇ ਤੇ ਮਹਾਰਾਜ ਦੀ ਜਦੋਂ ਕਿਰਪਾ ਹੋਣ ਲੱਗਦੀ ਖਾਲਸਾ ਜੀ, ਆਪਾਂ ਨੂੰ ਕੋਈ ਸੰਕੇਤ ਵੀ ਮਿਲਦਾ ਹੈ, ਕੋਈ ਇਸ਼ਾਰਾ ਹੀ ਮਿਲਦਾ ਹੈ ਤੇ ਇਨਸਾਨ ਦੇ ਤੌਰ ਤੇ ਮਹਾਰਾਜ ਸੱਚੇ ਪਾਤਸ਼ਾਹ ਆਪਣੀ ਮਦਦ ਕਰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਇਨਸਾਨ ਦੇ ਤੌਰ ਤੇ ਆਪਣੇ ਜੋ ਕਾਰਜ ਕਈ ਵਾਰ ਸਫਲ ਹੁੰਦੇ ਨੇ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਬੇਟੀ ਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਤੇ ਕਹਿੰਦੇ ਮੈਂ ਹਰ ਰੋਜ਼ ਜ਼ਖਮ ਤੇ ਕਹਿੰਦੇ ਘਿਓ ਲਗਾਉਣਾ ਲੱਤ ਦੇ ਜ਼ਖਮ ਤੇ, ਕਹਿੰਦੇ ਕਿ ਉਸਨੇ ਚੁਪਹਿਰਾ ਸਾਹਿਬ ਕੱਟਣਾ। ਕਹਿੰਦੇ ਛੇ ਚੁਪਹਿਰਾ ਸਾਹਿਬ ਭੈਣ ਦੱਸਦੇ ਹਜੇ ਕੱਟੇ ਸੀ, ਸੱਤਵਾਂ ਚੁਪਹਿਰਾ ਸਾਹਿਬ ਸ਼ੁਰੂ ਕੀਤਾ ਸੀ। ਕਹਿੰਦੇ ਉਸ ਦਿਨ ਭੈਣ ਦੱਸਦੇ ਆ ਕਿ ਜਿਹੜੇ ਉਹਨਾਂ ਦੇ ਮਾਤਾ ਜੀ ਆਏ ਹੋਏ ਸੀ ਪੇਕਾ ਪਰਿਵਾਰ ਤੋਂ ਭੈਣ ਦੇ, ਉਹਨਾਂ ਨੂੰ ਫੋਨ ਆਉਂਦਾ ਏ, ਉਹ ਦੱਸਦੇ ਨੇ ਕਿ ਕੋਈ ਦੇਸੀ ਵੈਦ ਏ ਜੋ ਕਿ ਇੱਕ ਮਲਮ ਲਗਾਉਂਦਾ ਏ, ਮਲਮ ਲਗਾਉਣ ਦੇ ਨਾਲ ਵੀ ਜ਼ਖਮ ਭਰ ਜਾਂਦਾ ਹੈ, ਠੀਕ ਹੋ ਜਾਂਦਾ ਹੈ, ਤੁਸੀਂ ਇੱਕ ਵਾਰ ਉਸ ਨੂੰ ਦਿਖਾ ਕੇ ਵੇਖ ਲਓ। ਭੈਣ ਦੱਸਦੇ ਜੋ ਮੈਂ ਜੋਤ ਦਾ ਘਿਓ ਲਗਾਉਂਦੀ ਸੀ ਉਹ ਤਾਂ ਮੈਂ ਲਗਾਉਂਦੀ ਹੀ ਲਗਾਉਂਦੀ ਸੀ।
ਪਰ ਕਹਿੰਦੇ ਜੋ ਮੇਰੇ ਮਾਤਾ ਜੀ ਨੂੰ ਉਹਨਾਂ ਨੇ ਦੇਸੀ ਵੈਦ ਦੱਸਿਆ ਸੀ, ਜੋ ਕਿ ਦੇਸੀ ਮਲਮ ਲਗਾਉਂਦਾ ਸੀ ਬਣਾ ਕੇ ਆਪਣੇ ਘਰ ਦੀ, ਉਸ ਦੇ ਨਾਲ ਜ਼ਖਮ ਠੀਕ ਹੋ ਜਾਂਦਾ ਹੈ। ਕਹਿੰਦੇ ਉਹ ਮੇਰਾ ਪੇਕਾ ਪਰਿਵਾਰ ਮੈਨੂੰ ਉੱਥੇ ਵੀ ਲੈ ਕੇ ਜਾਂਦਾ ਹੈ। ਕਹਿੰਦੇ ਉੱਥੋਂ ਮਲਮ ਲਵਾ ਕੇ ਡੇਲੀ ਕਹਿੰਦੇ ਸਵੇਰੇ ਸ਼ਾਮ ਉੱਥੋਂ ਹੀ ਮਲਮ ਲਵਾ ਕੇ ਲੈ ਕੇ ਆਉਂਦੇ ਨੇ। ਕਹਿੰਦੇ ਵਿੱਚ ਮੈਂ ਸਾਫ਼ ਕਰਕੇ ਜੋਤ ਦਾ ਘਿਓ ਵੀ ਲਗਾਉਣਾ ਸ਼ੁਰੂ ਕੀਤਾ ਤੇ ਛੇ ਚੁਪਹਿਰਾ ਸਾਹਿਬ ਖਾਲਸਾ ਜੀ ਭੈਣ ਦੱਸਦੇ ਕੱਟੇ ਸੀ ਬੇਟੀ ਨੇ। ਸਤਵਾਂ ਚੁਪਹਿਰਾ ਸਾਹਿਬ ਕਹਿੰਦੇ ਉਸ ਦਿਨ ਸੀ ਜਿਸ ਦਿਨ ਸਾਨੂੰ ਪਤਾ ਲੱਗਾ। ਖਾਲਸਾ ਜੀ ਭੈਣ ਦੱਸਦੇ ਕਿ ਛੇ ਮਹੀਨੇ ਹੋ ਗਏ ਸੀ ਮੈਂ ਕੋਈ ਜਗ੍ਹਾ ਨਾ ਛੱਡੀ, ਕੋਈ ਡਾਕਟਰ ਨਾ ਛੱਡਿਆ। ਕਹਿੰਦੇ ਮੈਂ ਬਹੁਤ ਜਗ੍ਹਾ ਤੇ ਗਈ, ਬਹੁਤ ਡਾਕਟਰਾਂ ਦੇ ਕੋਲ ਗਈ, ਕਿਤੋਂ ਵੀ ਕਹਿੰਦੇ ਕਿ ਮੈਨੂੰ ਕੋਈ ਫਰਕ ਨਾ ਪਿਆ। ਕਹਿੰਦੇ ਕਿ ਮੈਨੂੰ ਇਸ ਤਰ੍ਹਾਂ ਲੱਗੇ ਕਿ ਜਿਸ ਤਰ੍ਹਾਂ ਹੁਣ ਮੇਰੀ ਲੱਤ ਏ ਜਾਂ ਤਾਂ ਬਿਲਕੁਲ ਗਲ ਜਾਵੇਗੀ ਜਾਂ ਮੇਰੀ ਲੱਤ ਠੀਕ ਹੋ ਜਾਏਗੀ, ਜੇ ਗਲ ਗਈ ਮੇਰੀ ਲੱਤ ਕੱਟਣੀ ਪਈ, ਜ਼ਖਮ ਫਿਰ ਵੀ ਠੀਕ ਨਾ ਆਇਆ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਜਿਵੇਂ ਜ਼ਖਮ ਵੱਧਦਾ ਜਾਂਦਾ ਸੀ ਉਵੇਂ ਅੱਗੇ ਅੱਗੇ ਹੋਰ ਖਾਰਸ਼ ਵੱਧਦੀ ਜਾਂਦੀ ਸੀ। ਜਿਵੇਂ ਖਾਰਸ਼ ਕਰਦੇ ਸੀ ਉੱਥੇ ਹੀ ਜ਼ਖਮ ਹੋ ਜਾਂਦਾ ਸੀ ਨੀਲ ਪੈ ਕੇ, ਹੋਰ ਅੱਗੇ ਕਰਦੇ ਸੀ ਉੱਥੇ ਵੀ ਹੋ ਜਾਂਦਾ ਸੀ। ਇਸ ਤਰ੍ਹਾਂ ਦੇ ਹਾਲਾਤ ਹੋਏ ਪਏ ਸੀ, ਠੀਕ ਹੋਣ ਦੀ ਬਜਾਏ ਕਹਿੰਦੇ ਵੱਧਦਾ ਜਾਂਦਾ ਸੀ। ਖਾਲਸਾ ਜੀ ਭੈਣ ਦੱਸਦੇ ਸੱਤ ਚੁਪਹਿਰਾ ਸਾਹਿਬ ਦੀ ਹਾਜ਼ਰੀ ਘਰ ਦੇ ਵਿੱਚ ਹੀ ਭਰੀ ਤੇ ਉਹ ਪਰਿਵਾਰ ਦਾ ਕਹਿੰਦੇ ਕਿ ਮੈਂ ਇੰਨਾ ਧੰਨਵਾਦ ਕਰਨੀ ਹੈ ਜਿਨ੍ਹਾਂ ਨੇ ਮੈਨੂੰ ਸ਼ਹੀਦਾਂ ਸਾਹਿਬ ਤੋਂ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੋਂ ਕਹਿੰਦੇ ਜੋਤ ਦਾ ਘਿਓ ਲਿਆ ਕੇ ਦਿੱਤਾ, ਉਹ ਵੀ ਲਗਾਇਆ। ਤੇ ਕਹਿੰਦੇ ਜਦੋਂ ਮੈਂ ਮੈਡੀਸਿਨ ਵੀ ਦੇਸੀ ਸ਼ੁਰੂ ਕੀਤੀ, ਜੋ ਕਿ ਮਲਮ ਦੇਸੀ ਵੈਦ ਇੱਕ ਲਗਾਉਂਦਾ ਸੀ, ਉਹ ਤੁਸੀਂ ਖਾਲਸਾ ਜੀ ਭੈਣ ਦੱਸਦੇ ਕਿ ਯਕੀਨ ਨਹੀਂ ਕਰਨਾ, ਜਦੋਂ ਅਸੀਂ ਸੱਤ ਚੁਪਹਿਰਾ ਸਾਹਿਬ ਤੋਂ ਪੂਰੇ ਦਸ ਚੁਪਹਿਰਾ ਸਾਹਿਬ ਅਸੀਂ ਕੱਟ ਲਏ, ਕਹਿੰਦੇ ਕਿ ਮੇਰੀ ਲੱਤ ਦੇ ਉੱਪਰ ਇਸ ਤਰ੍ਹਾਂ ਸਿੱਕਰੀ ਆ ਕੇ ਸਾਰਾ ਜ਼ਖਮ ਭਰ ਗਿਆ ਸੀ ਕਿ ਜਿਵੇਂ ਮੇਰੀ ਲੱਤ ਦੇ ਉੱਪਰ ਹੁਣ ਕੁਛ ਹੈ ਹੀ ਨਹੀਂ, ਵਿੱਚੋਂ ਸਾਰਾ ਜ਼ਖਮ ਭਰ ਗਿਆ ਸੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਕਿ ਦਸ ਚੁਪਹਿਰਾ ਸਾਹਿਬ ਘਰ ਦੇ ਵਿੱਚ ਕੱਟੇ, ਕਹਿੰਦੇ ਜਿੱਥੇ ਕੋਈ ਡਾਕਟਰ ਨਹੀਂ ਛੱਡਿਆ, ਜਿੰਨੇ ਵੀ ਕਿਸੇ ਨੇ ਦੱਸਣਾ ਉੱਥੇ ਅਸੀਂ ਚਲੇ ਜਾਣਾ, ਕੋਈ ਫਰਕ ਨਾ ਪੈਣਾ। ਗਿਆਰ੍ਹਵਾਂ ਚੁਪਹਿਰਾ ਸਾਹਿਬ ਫਿਰ ਭੈਣ ਦੱਸਦੀ ਖਾਲਸਾ ਜੀ ਵੀ ਮੇਰੀ ਬੇਟੀ ਨੇ ਸ਼ੁਕਰਾਨੇ ਦਾ ਕੱਟਿਆ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਮੈਨੂੰ ਸਾਲ ਹੋ ਗਿਆ ਮੇਰੀ ਲੱਤ ਬਿਲਕੁਲ ਠੀਕ ਹੈ। ਕਹਿੰਦੇ ਬਾਰਿਸ਼ ਦਾ ਸਮਾਂ ਸੀ ਉਦੋਂ, ਕਹਿੰਦੇ ਕਿ ਜਦੋਂ ਮੇਰੇ ਨਾਲ ਇਹ ਹਾਦਸਾ ਹੋਇਆ ਸੀ ਤੇ ਮੇਰਾ ਜ਼ਖਮ ਵੱਧਦਾ ਹੀ ਗਿਆ ਸੀ। ਖਾਲਸਾ ਜੀ ਭੈਣ ਦੱਸਦੇ ਕਿ ਮੈਨੂੰ ਬਹੁਤ ਟੈਨਸ਼ਨ ਹੁੰਦੀ ਸੀ, ਮੇਰੇ ਛੋਟੇ ਬੱਚੇ ਸੀ ਕਿ ਜੇ ਮੈਨੂੰ ਕੁਛ ਹੋ ਗਿਆ ਮੇਰੇ ਬੱਚੇ ਕਿੱਥੇ ਜਾਣਗੇ। ਪਰ ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਕਿ ਮੇਰਾ ਲੱਤ ਦਾ ਜੋ ਜ਼ਖਮ ਠੀਕ ਹੋਇਆ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦਾ, ਕਹਿੰਦੇ ਜਦੋਂ ਮੈਂ ਠੀਕ ਹੋ ਗਈ, ਮੇਰੀ ਲੱਤ ਬਿਲਕੁਲ ਠੀਕ ਹੋ ਗਈ। ਕਹਿੰਦੇ ਉਸ ਤੋਂ ਅਸੀਂ ਦੋ ਤਿੰਨ ਮਹੀਨੇ ਬਾਅਦ ਪਰਿਵਾਰ ਸਮੇਤ ਸ਼੍ਰੀ ਅੰਮ੍ਰਿਤਸਰ ਸਾਹਿਬ ਜਾ ਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਗਏ। ਉੱਥੇ ਜਾ ਕੇ ਮਹਾਰਾਜ ਸੱਚੇ ਪਾਤਸ਼ਾਹ ਦਾ ਅਸੀਂ ਸ਼ੁਕਰਾਨਾ ਕਰਕੇ ਆਏ।
ਨਾਲੇ ਚੁਪਹਿਰਾ ਸਾਹਿਬ ਦੇ ਵਿੱਚ ਹਾਜ਼ਰੀ ਭਰੀ, ਜੋਤ ਦੇ ਵਿੱਚ ਘਿਓ ਵੀ ਪਾ ਕੇ ਆਏ। ਸੋ ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਸਾਰੀਆਂ ਸੰਗਤਾਂ ਤੇ ਬੇਅੰਤ ਕਿਰਪਾ ਹੁੰਦੀ ਹੈ, ਜੇ ਆਪਾਂ ਸ਼ਰਧਾ ਭਾਵਨਾ ਰੱਖੀਏ, ਭਰੋਸਾ ਰੱਖੀਏ। ਉਹ ਪਰਿਵਾਰ ਨੇ ਖਾਲਸਾ ਜੀ ਸ਼ਰਧਾ ਭਾਵਨਾ ਬਣਾਈ ਹੋਈ ਸੀ, ਕਿਉਂਕਿ ਕਈ ਵਾਰ ਹੁੰਦਾ ਹੈ ਕਿ ਜਦੋਂ ਆਪਾਂ ਨੂੰ ਦੁੱਖ ਤਕਲੀਫ ਹੁੰਦੀ ਹੈ, ਆਪਾਂ ਫਿਰ ਜੋਤ ਜਗਾਉਂਦੇ ਹਾਂ, ਪਾਠ ਕਰਦੇ ਹਾਂ, ਪਰ ਉਹ ਪਰਿਵਾਰ ਤਾਂ ਪਹਿਲਾਂ ਤੋਂ ਲੈ ਕੇ ਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਂਦੇ ਸੀ। ਹੋ ਸਕਦਾ ਮਹਾਰਾਜ ਸੱਚੇ ਪਾਤਸ਼ਾਹ ਨੇ ਉਹਨਾਂ ਤੇ ਆਇਆ ਵੱਡਾ ਕਸ਼ਟ ਟਾਲਿਆ ਹੋਵੇ ਤੇ ਛੋਟਾ ਕਸ਼ਟ ਦਿੱਤਾ ਹੋਵੇ। ਇਸ ਤਰ੍ਹਾਂ ਵੀ ਕਈ ਵਾਰ ਖਾਲਸਾ ਜੀ ਹੋ ਜਾਂਦਾ, ਆਪਾਂ ਨੂੰ ਹੁੰਦਾ ਹੈ ਕਿ ਆਪਾਂ ਨੂੰ ਇਹ ਕਿਉਂ ਹੋ ਗਿਆ, ਪਰ ਮਹਾਰਾਜ ਸੱਚੇ ਪਾਤਸ਼ਾਹ ਵੱਡਾ ਹਾਦਸਾ ਟਾਲ ਦਿੰਦੇ ਨੇ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ। ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਭਨਾਂ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਮਹਾਰਾਜ ਸੱਚੇ ਪਾਤਸ਼ਾਹ ਸਾਰਿਆਂ ਦੇ ਘਰ ਪਰਿਵਾਰ ਹੱਸਦੇ ਵਸਦੇ ਰਹਿਣ, ਸਭਨਾਂ ਦੇ ਘਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣਾ। ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਬੱਚੇ ਬੱਚੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ। ਜਿੰਨਾ ਆਪਾਂ ਗੁਰਬਾਣੀ ਦੇ ਨਾਲ ਜੁੜਾਂਗੇ, ਜੋੜਾਂਗੇ ਖਾਲਸਾ ਜੀ ਸੰਗਤਾਂ ਨੂੰ, ਮਹਾਰਾਜ ਸੱਚੇ ਪਾਤਸ਼ਾਹ ਦੀ ਉਨੀ ਆਪਣੇ ਤੇ ਵੀ ਕਿਰਪਾ ਹੋਵੇਗੀ। ਆਪਣਾ ਵੀਡੀਓ ਪਾਉਣ ਦਾ ਇਹੀ ਮਕਸਦ ਹੈ ਕਿ ਆਪਾਂ ਸਭ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।